ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖਨੌਰੀ ਬਾਰਡਰ ਦੇ ਉੱਤੇ ਖੜੇ ਸੀਗੇ, ਜੋ ਕਿ ਹਾਈ ਕੋਰਟ ਵੱਲੋਂ ਇੱਕ ਆਰਡਰ ਭੇਜਿਆ ਸਰਕਾਰਾਂ ਨੂੰ ਵੀ ਸੜਕਾਂ ਨੇ ਜਿਹੜੀਆਂ ਖਾਲੀ ਕਰੋ, ਜੋ ਤੁਸੀਂ ਨੇ ਰਾਹ 'ਚ ਕਿਸਾਨਾਂ ਨੂੰ ਘੇਰਿਆ ਹੋਇਆ ਕਾਫੀ ਸਮੇਂ ਤੋਂ, ਉਹਨਾਂ ਨੂੰ ਜਿੱਥੇ ਜਾਣਾ ਚਾਹੁੰਦੇ ਨੇ, ਦਿੱਲੀ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਜਾਣ ਦਿਓ। ਲੱਗਦਾ ਕਿਸਾਨ ਮੈਨੂੰ ਲੱਗਦਾ ਵੀ ਰਾਸ਼ਨ ਇਕੱਠਾ ਕਰ ਲਿਆ ਦਿੱਲੀ ਜਾਣ ਲਈ। ਦੇਖ ਸਕਦੇ ਹੋ ਖਨੌਰੀ ਬਾਰਡਰ ਦੇ ਉੱਤੇ ਖੜੇ ਸੀ ਕਿਉਂਕਿ ਬਰਸਾਤ ਬਹੁਤ ਜ਼ਿਆਦਾ ਹੋ ਗਈ ਇੱਥੇ।
ਜੋ ਹੁਕਮ ਦਿੱਤੇ ਹੈ ਵੀ ਇਹ ਜਿਹੜਾ ਆਪਣਾ ਬਾਰਡਰ ਖੋਲ ਦਿੱਤਾ ਜਾਵੇ, ਅਜੇ ਤੀਕ ਇਹਨਾਂ ਖੋਲਿਆ ਨਹੀਂ। ਜੇਕਰ ਉਹ ਅਦਾਲਤ ਨੂੰ ਵੀ ਨਹੀਂ ਮੰਨਦੀਆਂ ਤੇ ਫਿਰ ਉਹ ਕਿਹਨੂੰ ਮੰਨਣਗੀਆਂ? ਸਾਡੀਆਂ ਤਿਆਰੀਆਂ ਦਿੱਲੀ ਜਾਣ ਦੀਆਂ ਫੁੱਲ ਹੈ। ਕਹਿੰਦੇ ਹੁੰਦੇ ਆ ਭਈ ਸਿਰ ਜਾਵੇ ਤੇ ਜਾਵੇ ਪਰ ਵਚਨ ਨਾ ਜਾਵੇ। ਅਸੀਂ ਵਚਨ ਕਰ ਚੁੱਕੇ ਆ, ਜਾਂ ਤੇ ਸਾਡੀਆਂ ਇੱਥੋਂ ਡੈੱਡ ਬਾਡੀਆਂ ਜਾਣਗੀਆਂ ਜਾਂ ਅਸੀਂ ਮੋਰਚਾ ਜਿੱਤ ਕੇ ਜਾਵਾਂਗੇ। ਛੱਡਿਆ ਇਹਨਾਂ ਸੌ ਛਿੱਤਰ ਵੀ ਖਾਦੇ ਤੇ ਸੌ ਗੰਡੇ ਵੀ ਖਾਦੇ। ਬਹੁਤ ਜ਼ਿਆਦੀ ਸਕੂਲਾਂ ਦੇ ਵਿੱਚੋਂ, ਕਾਲਜਾਂ ਦੇ ਵਿੱਚੋਂ, ਯੂਨੀਵਰਸਿਟੀਆਂ ਸਟੂਡੈਂਟ ਸਾਡੇ ਆ ਰਹੇ ਆ। ਇਸ ਕਰਕੇ ਅਸੀਂ ਦਿੱਲੀ ਵੱਸ ਜਾਵਾਂਗੇ, ਹਰ ਹਾਲਤ 'ਚ ਜਾਵਾਂਗੇ।
ਓਕੇ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖਨੌਰੀ ਬਾਰਡਰ ਦੇ ਉੱਤੇ ਖੜੇ ਸੀਗੇ, ਜੋ ਕਿ ਹਾਈ ਕੋਰਟ ਵੱਲੋਂ ਇੱਕ ਆਰਡਰ ਭੇਜਿਆ ਸਰਕਾਰਾਂ ਨੂੰ ਵੀ ਸੜਕਾਂ ਨੇ ਜਿਹੜੀਆਂ ਖਾਲੀ ਕਰੋ, ਜੋ ਤੁਸੀਂ ਨੇ ਰਾਹ 'ਚ ਕਿਸਾਨਾਂ ਨੂੰ ਘੇਰਿਆ ਹੋਇਆ ਕਾਫੀ ਸਮੇਂ ਤੋਂ, ਉਹਨਾਂ ਨੂੰ ਜਿੱਥੇ ਜਾਣਾ ਚਾਹੁੰਦੇ ਨੇ, ਦਿੱਲੀ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਜਾਣ ਦਿਓ। ਤੇ ਦੂਸਰਾ ਹਰਿਆਣੇ ਤੋਂ ਨਵਦੀਪ ਸਿੰਘ ਜਲਵੇੜਾ, ਜੋ ਸਤਾਰਾਂ ਤਰੀਕ ਦੀ ਅੱਜ ਦੀ ਕਾਲ ਸੀਗੀ, ਕਿਸਾਨ ਜਥੇਬੰਦੀਆਂ ਵੱਲੋਂ ਭਾਨਾ ਸਿੱਧੂ, ਲੱਖਾ ਸਿਧਾਣਾ, ਜਿੰਨੇ ਪੰਜਾਬ ਲਈ ਲੜਾਈਆਂ ਜਦੋਜਹਿਦ ਕਰ ਰਹੇ ਨੇ, ਸਾਰਿਆਂ ਨੇ ਐਲਾਨ ਕਰਿਆ ਸੀ ਸਤਾਰਾਂ ਤਰੀਕ ਨੂੰ ਅੰਬਾਲੇ ਜਾਣ ਦਾ, ਪਰ ਸਰਕਾਰ ਨੇ ਡਰਦੀ ਨੇ, ਐਲਾਨ ਤੋਂ ਡਰਦੀ ਨਹੀਂ, ਨਵਦੀਪ ਨੂੰ ਰਾਤ ਇੱਕ ਸੌ ਦਸ ਗਿਆਰਾਂ ਦਿਨ ਹੋ ਗਏ ਸੀ ਜੇਲ੍ਹ 'ਚ, ਰਿਹਾ ਕਰਤਾ। ਪਰ ਅੱਜ ਦੂਜੇ ਜਿਵੇਂ ਡੱਬਵਾਲੀ ਵਾਲਾ ਪਾਸਾ ਖਾਲੀ ਕਰਕੇ ਦਿੱਲੀ ਜਾਣ ਨੂੰ ਤਿਆਰੀਆਂ ਨੇ ਜਿਹੜੀਆਂ ਕਿਸਾਨਾਂ ਦੀਆਂ, ਉਹ ਕਿਵੇਂ ਨੇ, ਗੱਲਬਾਤ ਵੀ ਕਰਾਂਗੇ ਸਾਰੀ। ਵੀਡੀਓ ਦੱਬ ਕੇ ਸ਼ੇਅਰ ਵੀ ਕਰ ਦਿਓ ਕਿਉਂਕਿ ਦਿੱਲੀ ਜਾਣ ਦਾ ਸਮਾਂ ਜਿਹੜਾ ਉਹ ਬਹੁਤ ਜਲਦੀ ਆਉਣ ਵਾਲਾ ਹੈ। ਹਾਂਜੀ, ਵਾਹਿ ਖਾਲਸਾ ਫਤਿਹ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਦੇਵ ਸਿੰਘ ਸੰਧੂ ਕੋਟ ਖਾਲਸਾ, ਪ੍ਰਧਾਨ, ਬਲਾਕ ਪ੍ਰਧਾਨ ਵੇਰਕਾ। ਮੈਂ ਬੇਨਤੀ ਕਰਦਾ ਹਾਂ ਕਿ ਅਸੀਂ ਸਰਕਾਰ ਨੂੰ, ਅਸੀਂ ਲਗਭਗ ਪੰਜ ਛੇ ਮਹੀਨੇ ਹੋ ਚੁੱਕੇ ਆ ਬੈਠਿਆਂ ਨੂੰ। ਸਰਕਾਰ, ਹਰਿਆਣਾ ਸਰਕਾਰ ਤੇ ਸੈਂਟਰ ਸਰਕਾਰ ਨੇ ਸਾਡੇ ਅੱਗੇ ਕੰਧਾਂ ਕੱਢੀਆਂ ਹੋਈਆਂ। ਚਲੋ ਜੋ ਹੁਕਮ ਦਿੱਤੇ ਹੈ ਵੀ ਇਹ ਜਿਹੜਾ ਆਪਣਾ ਬਾਰਡਰ ਖੋਲ ਦਿੱਤਾ ਜਾਵੇ, ਅਜੇ ਤੀਕ ਇਹਨਾਂ ਖੋਲਿਆ ਨਹੀਂ। ਸਾਡੀਆਂ ਤਿਆਰੀਆਂ ਹੈ, ਸਾਡੇ ਵਿੱਚ ਸੰਗਤ ਬਹੁਤ ਜ਼ਿਆਦੀ ਸਕੂਲਾਂ ਦੇ ਵਿੱਚੋਂ, ਕਾਲਜਾਂ ਦੇ ਵਿੱਚੋਂ, ਯੂਨੀਵਰਸਿਟੀਆਂ ਸਟੂਡੈਂਟ ਸਾਡੇ ਆ ਰਹੇ ਆ। ਅਸੀਂ ਦਿੱਲੀ ਵੱਲ ਨੂੰ ਥੋੜੇ ਦਿਨਾਂ ਤੀਕ ਜਾਵੇ ਬਾਰਡਰ ਖੋਲੇਗਾ, ਉਦੋਂ ਸਾਂਭ ਸਫਾਈ ਕਰਨ ਲੱਗਾ ਸਾਨੂੰ ਦੋ ਚਾਰ ਦਿਨ ਲੱਗ ਸਕਦੇ ਆ, ਕਿਉਂ ਟਰੈਕਟਰ ਟਰਾਲੀਆਂ ਸਮਾਨ ਸਾਡਾ ਬਹੁਤ ਜ਼ਿਆਦਾ ਹੈ। ਇਸ ਕਰਕੇ ਅਸੀਂ ਦਿੱਲੀ ਵੱਸ ਜਾਵਾਂਗੇ, ਹਰ ਹਾਲਤ 'ਚ ਜਾਵਾਂਗੇ। ਜਿੰਨਾ ਵੀ ਮਰਜ਼ੀ ਸਰਕਾਰਾਂ ਆਪਣਾ ਜ਼ੋਰ ਲੈਣ, ਅਸੀਂ ਜਾਵਾਂਗੇ ਔਰ ਜਿੱਤ ਕੇ ਜਿੱਤ ਪ੍ਰਾਪਤ ਕਰਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਹਾਈ ਕੋਰਟ ਨੇ ਸਰਕਾਰਾਂ ਨੂੰ ਕਿਹਾ, ਇੱਕ ਹਫ਼ਤੇ ਦਾ ਟਾਈਮ ਦਿੱਤਾ ਹੈ।
ਹਾਂਜੀ ਹਾਂਜੀ।
ਜੇ ਜੇਕਰ ਹਵ ਸਰਕਾਰਾਂ ਦੇ ਕਹਿਣ ਤੋਂ ਬਾਅਦ ਵੀ ਨਹੀਂ ਖੋਲਦੇ, ਫਿਰ ਇੱਥੇ ਹੀ ਬੈਠਣਾ ਪਊਗਾ ਜੀ।
ਹਾਂਜੀ, ਇਹ ਜੀ ਸਰਕਾਰਾਂ ਜ਼ਿੰਮੇਵਾਰ ਹੈ, ਇਹ ਖੁਲ੍ਹਾਉਣਾ ਉਹਨਾਂ ਦਾ ਕੰਮ ਹੈ। ਜੇਕਰ ਉਹ ਅਦਾਲਤ ਨੂੰ ਵੀ ਨਹੀਂ ਮੰਨਦੀਆਂ ਤੇ ਫਿਰ ਉਹ ਕਿਹਨੂੰ ਮੰਨਣਗੀਆਂ? ਸਾਡੀਆਂ ਤਿਆਰੀਆਂ ਦਿੱਲੀ ਜਾਣ ਦੀਆਂ ਫੁੱਲ ਹੈ। ਜਦੋਂ ਵੀ ਇਹ ਖੋਲ੍ਹਣਗੇ ਉਦੋਂ ਹੀ ਅਸੀਂ ਦਿੱਲੀ ਵਾਸਤੇ ਆਪਣਾ ਸਮਾਨ ਅਸੀਂ ਬੰਨ੍ਹ ਰਹੇ ਹਾਂ। ਬੰਨ੍ਹ ਕੇ ਜਦੋਂ ਵੀ ਇਹ ਆਰਡਰ ਨਾ ਖੋਲ੍ਹ ਦਿੱਤਾ ਉਦੋਂ ਹੀ ਅਸੀਂ ਤਿਆਰ ਦਿੱਲੀ ਵੱਲ ਨੂੰ ਤੁਰਾਂਗੇ।
ਦਿੱਲੀ ਵੱਲ ਨੂੰ।
ਹਾਂਜੀ
ਕਿਉਂ ਜੀ, ਤਿਆਰੀਆਂ ਨੇ ਦਿੱਲੀ ਨੂੰ?
ਹਾਂ, ਇਹੀ ਗੱਲ ਸਹੀ ਹੈ ਜੀ ਇਹ ਗੱਲ, ਪਰ ਅਸੀਂ ਸਰਕਾਰ ਵਰਗੇ ਬੇਜ਼ਬਾਨੇ ਨਹੀਂ।
ਹਾਂ, ਦਿੱਲੀ
ਜੇ ਅਸੀਂ ਸਰਕਾਰ ਬੇਜ਼ਬਾਨੀ ਹੈ ਨਾ, ਅਸੀਂ ਜ਼ਬਾਨ ਤੇ ਖੜੇ ਹਾਂ।
ਠੀਕ ਹੈ,
ਇਹ ਜ਼ਬਾਨ ਸਰਕਾਰ ਸਰਕਾਰ ਕਹਾਉਣ ਦੀ ਹੱਕਦਾਰ ਨਹੀਂ।
ਠੀਕ ਹੈ।
ਸਰਕਾਰ ਲੋਕਾਂ ਨੂੰ ਦੁੱਖ ਨਹੀਂ ਦਿੰਦੀ ਹੁੰਦੀ, ਸੁੱਖ ਦਿੰਦੀ ਹੁੰਦੀ ਹੈ, ਉਹਨੂੰ ਸਰਕਾਰ ਕਿਹਾ ਜਾਂਦਾ ਹੁੰਦਾ। ਇਹ ਜ਼ੁਲਮੀ ਸਰਕਾਰ ਹੈ।
ਕੀ ਕਹਿਣਾ ਚਾਹੁੰਦੇ ਹੋ ਜੀ?
ਵੇਖੋ ਜੀ, ਸਰਕਾਰਾਂ ਨੇ, ਕੋਰਟਾਂ ਨੇ ਤੇ ਕਹਿਤਾ ਵਾ ਸਰਕਾਰ ਨੂੰ ਵੀ ਇਹ ਜਿਹੜੇ ਰਸਤੇ ਹਟਾ ਦਿਓ, ਤੇ ਬਾਕੀ ਇਹ ਕੋਰਟ ਦੀ ਨਹੀਂ ਪਾਲਣਾ ਕਰਦੇ। ਅਸੀਂ ਤੇ ਦਿੱਲੀ ਜਾ ਕੇ ਰਵਾਂਗੇ। ਅਸੀਂ ਆਪਦੇ ਟਰੈਕਟਰ ਟਰਾਲੀਆਂ ਤਿਆਰੀ ਕੀਤੀਆਂ ਵਾ। ਜਦੋਂ ਵੀ ਸਾਡੇ ਬਾਰਡਰ ਖੋਲ੍ਹਣਗੇ, ਅਸੀਂ ਦਿੱਲੀ ਕੂਚ ਕਰਾਂਗੇ ਤੇ ਉੱਥੋਂ ਜਿੱਤ ਪ੍ਰਾਪਤ ਕਰਾਂਗੇ।
ਜਿੱਤ ਪ੍ਰਾਪਤ ਕਰਾਂਗੇ,
ਇਹ ਸਰਕਾਰ ਨੂੰ ਹਾਈ ਕੋਰਟ ਦਾ ਜਿਹੜਾ ਹੁਕਮ ਜਿਹੜਾ ਉਹ ਮੰਨਣਾ ਚਾਹੀਦਾ ਵੀ ਬਾਰਡਰ ਜਿਹੜਾ ਤੁਰੰਤ ਖੋਲ੍ਹਣਾ ਚਾਹੀਦਾ। ਅਸੀਂ ਜਾ ਕੇ ਜਿਹੜੇ ਦਿੱਲੀ ਆਪਦਾ ਅਸੀਂ ਮੋਰਚਾ ਜਿਹੜਾ ਉੱਥੇ ਜਾ ਕੇ ਲਾ ਸਕੀਏ।
ਲਾ ਸਕੀਏ। ਹਾਂਜੀ ਬਜ਼ੁਰਗੋ, ਤਿਆਰੀ ਹੈ ਫਿਰ ਦਿੱਲੀ ਜਾਣ ਦੀ?
ਹਾਂਜੀ, ਫੁੱਲ ਤਿਆਰੀ ਆ। ਜੋ ਪ੍ਰਸ਼ਾਸਨ ਨੇ, ਹਾਈ ਕੋਰਟ ਨੇ ਫੈਸਲਾ ਦਿੱਤਾ ਤੇ ਬਾਰਡਰ ਖੋਲ੍ਹਣ, ਜੋ ਕਿ ਜੀ ਕਿਸਾਨਾਂ ਤੇ ਸਾਰਾ ਠੀਕਰਾ ਭੰਨੀ ਜਾਂਦੇ ਆ, ਕਿੰਨਾ ਵਪਾਰੀ ਵੀਰਾਂ ਨੂੰ ਵੀ ਘਾਟਾ ਪਈ ਜਾਂਦਾ, ਇਹਨਾਂ ਨੇ ਵੀ ਖੋਲ੍ਹਣ ਤੇ ਸਾਡੀ ਫੁੱਲ ਤਿਆਰੀ ਆ, ਅਸੀਂ ਗਾਂਹ ਦਿੱਲੀ ਜਾਵਾਂਗੇ।
ਠੀਕ ਹੈ। ਜਿਸ ਤਰ੍ਹਾਂ ਸਰਕਾਰ ਬਦਲ ਚੁੱਕੀ ਹੈ, ਵੀ ਲੱਗਦੀ ਆਸ ਕੋਈ ਵੀ ਸਰਕਾਰ ਮੰਨੂਗੀ ਕਾਨੂੰਨ?
ਸਰਕਾਰ ਤਾਂ ਜੀ ਪਹਿਲਾਂ ਵੀ ਵਾਅਦਿਆਂ ਤੋਂ ਭੁੱਜੀ ਹੈ।
ਭੱਜੀ ਹੈ,
ਮੰਨ ਲਾ ਵੀ ਦੋ ਹਜ਼ਾਰ ਚੌਦਾਂ ਦੇ ਵਿੱਚ ਸੀ ਇਹ ਮੋਦੀ ਗੁਜਰਾਤ ਦਾ ਮੁੱਖ ਮੰਤਰੀ, ਉਦੋਂ ਇਹਨਾਂ ਨੇ ਮੀਟਿੰਗ ਕਰਕੇ, ਵਿੱਚ ਬਾਦਲ ਸਾਹਿਬ ਵੀ ਸੀ, ਉਦੋਂ ਐਮ ਐਸ ਸੀ ਦੀ ਗਰੰਟੀ ਦਿੱਤੀ ਸੀ, ਪੰਦਰਾਂ ਪੰਦਰਾਂ ਲੱਖ ਰੁਪਈਆ ਖਾਤਿਆਂ 'ਚ ਵੀ ਕਿਹਾ ਸੀ, ਤੇ ਉਹ ਤਾਂ ਵਾਅਦਿਆਂ ਤੋਂ ਭੁੱਜ ਗਏ ਤੇ ਹੁਣ ਕਿੱਥੇ ਦੇ ਦੇਣਗੇ ਸਾਨੂੰ? ਤੇ ਪਰ ਸਾਡੀ ਵੀ ਅੜੀ ਹੈ ਵੀ ਮੰਗਾਂ ਮਨਾ ਕੇ ਮੁੜਾਂਗੇ,
ਨਹੀਂ ਅੜੀ ਨਹੀਂ ਲਈ ਕਿਸੇ ਨੇ ਅੜੀ ਨਹੀਂ।
ਮਨਾ ਕੇ ਮੁੜਾਂਗੇ।
ਮਨਾ ਕੇ।
ਤੇ ਇੱਕ ਆਪਣਾ ਜੀ, ਜਿਵੇਂ ਕੁਝ ਜਥੇਬੰਦੀਆਂ ਹਜੇ ਆਪਾਂ ਇਕੱਠੇ ਨਹੀਂ ਹੋਏ, ਯਾਨੀ ਕਿ ਕਹਿੰਦੇ ਜਿਸ ਤਰ੍ਹਾਂ ਪਹਿਲਾਂ ਦਿੱਲੀ ਇਕੱਠੇ ਹੋ ਕੇ ਗਏ ਸੀ, ਜਿਵੇਂ ਜੋ ਕੁਝ ਜਥੇਬੰਦੀਆਂ ਹਜੇ ਵੀ ਆਪਸ ਦੇ ਵਿੱਚ ਫਰਕ ਹੈਗਾ ਵਿਚਾਰਾਂ ਧਾਰਾ ਚ ਕਹਿ ਲਓ ਕਿਵੇਂ, ਹੁਣ ਜਦੋਂ ਦਿੱਲੀ ਦੁਬਾਰੇ ਹੁਣ ਜਾਵਾਂਗੇ ਤਾਂ ਇਕੱਠੀਆਂ ਹੋ ਕੇ ਚੱਲਣਗੀਆਂ?
ਹਾਂਜੀ ਹਾਂਜੀ। ਵੇਖੋ ਜੀ, ਉਹ ਯੂਨੀਅਨਾਂ ਸਾਡੇ ਨਾਲ ਹੈ, ਸਾਡੀ ਵਿਚਾਰਧਾਰਾ ਇੱਕ ਹੈ। ਕੁਝ ਨਿੱਕੀਆਂ ਮੋਟੀਆਂ ਗੱਲਾਂ ਹੈ ਉਹ ਜ਼ਰੂਰ ਜਾਣਗੇ ਅਤੇ ਜਿੱਤ ਪ੍ਰਾਪਤ ਅਸੀਂ ਤਕੜੇ ਹੋ ਕੇ ਕਰਾਂਗੇ। ਓਨਾ ਚਿਰ ਕਹਿੰਦੇ ਹੁੰਦੇ ਆ ਭਈ ਸਿਰ ਜਾਵੇ ਤੇ ਜਾਵੇ ਪਰ ਵਚਨ ਨਾ ਜਾਵੇ। ਅਸੀਂ ਵਚਨ ਕਰ ਚੁੱਕੇ ਹਾਂ, ਜਾਂ ਤੇ ਸਾਡੀਆਂ ਇੱਥੋਂ ਡੈੱਡ ਬਾਡੀਆਂ ਜਾਣਗੀਆਂ ਜਾਂ ਅਸੀਂ ਮੋਰਚਾ ਜਿੱਤ ਕੇ ਜਾਵਾਂਗੇ।
ਦੇਖ ਸਕਦੇ ਹੋ ਦੋਸਤੋ, ਆਹ ਬਾਈ ਹੈ ਨੌਜਵਾਨ ਜਿਹੜਾ ਉਰੇ ਸੇਵਾ ਕਰਦਾ ਹੈ। ਕਾਲਾ ਬਾਈ ਨੋ ਕਾਲਾ, ਦਿਨ ਰਾਤ ਉਰੇ ਸੇਵਾ ਤੇ ਕਿਸਾਨਾਂ ਦੇ। ਦੇਖੋ ਹੁਣ ਬਾਰਿਸ਼ ਨਾਲ ਇੱਥੇ ਆ ਭਿੱਜ ਗਈਆਂ ਸੀ ਚਾਦਰਾਂ ਸਾਰੀਆਂ, ਇਹ ਵਿਛਾ ਰਿਹਾ ਸੀਗਾ ਤੇ ਕਿਸਾਨਾਂ ਨੂੰ ਵੀ ਬੁਲਾ ਕੇ ਲਿਆਏਗਾ, ਕਿਉਂਕਿ ਬਾਰਿਸ਼ ਹੋਈ ਸੀ ਬਹੁਤ ਜ਼ਿਆਦਾ, ਤੰਬੂਆਂ 'ਚ ਪਾਣੀ ਵੜ ਗਿਆ ਸੀਗਾ ਤੇ ਉੱਪਰੋਂ ਟੈਂਟਾਂ 'ਚ ਪਾਣੀ ਕੱਢ ਰਹੇ ਸੀ ਕਿਸਾਨ, ਭਿੱਜ ਭਜਈਆ ਕਾਫੀ ਹੋ ਗਿਆ ਸੀ। ਕਿਸਾਨਾਂ ਨੇ ਜੇ ਕਹਿ ਦਈਏ ਵੱਡੀ ਤਿਆਰੀ ਦਿੱਲੀ ਜਾਣ ਦੀ ਕਰ ਲਈ ਹੈਗੀ।